ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਗੋਬਿੰਦ ਸਾਗਰ ਝੀਲ ਦੇ ਵਿੱਚ, ਜੋ ਨੰਗਲ ਡੈਮ ਹੈ। ਨੰਗਲ ਡੈਮ ਤੋਂ ਪਹਿਲਾਂ ਜੋ ਗੋਬਿੰਦ ਸਾਗਰ ਝੀਲ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਉੱਤੇ ਬਣਾਈ ਹੋਈ ਹੈ ਇਹ ਝੀਲ, ਜਿਹਦਾ ਪਾਣੀ ਆਪਾਂ ਭਾਖੜਾ ਕਹਿੰਦੇ ਆਉਂਦੀ ਹੈ, ਹਰਿਆਣੇ ਰਾਜਸਥਾਨ ਨੂੰ ਪਾਣੀ ਜਾਂਦਾ, ਜਿਹਦਾ ਪੰਜਾਬ ਨੂੰ ਜਾਂਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਪੰਜਾਬ ਦਾ ਪਾਣੀ ਹੈ, ਉਹ ਆਹ ਹੈ। ਕਿਸ਼ਤੀਆਂ ਨੇ ਉਰੇ, ਸੈਲਾਨੀਆਂ ਦਾ ਵੱਡਾ ਜਿਹੜਾ ਹੈਗਾ ਇੱਥੇ ਟੂਰਿਸਟ ਉਹ ਬਣਿਆ ਹੋਇਆ ਹੱਬ ਬਣ ਚੁੱਕੀ ਹੈ ਇਹ। ਕਿਸ਼ਤੀਆਂ 'ਚ ਘੁੰਮਣ ਦਾ ਜਿਹੜਾ ਰੇਟ ਹੈ, ਪੰਦਰਾਂ ਮਿੰਟਾਂ ਦਾ ਚਾਰ ਸੌ ਹੈ, ਅੱਧੇ ਘੰਟੇ ਦਾ ਸੱਤ ਸੌ ਹੈ। ਬੰਦੇ ਪੰਦਰਾਂ ਤੱਕ ਬਹਿ ਜਾਂਦੇ ਨੇ, ਵੀਹ ਵੀ ਬਹਿ ਜਾਂਦੇ ਨੇ, ਤੇ ਇੱਕ ਘੰਟੇ ਦਾ ਬਾਰਾਂ ਸੌ ਰੇਟ ਹੈ। ਸੈਲਾਨੀ ਇੱਥੇ ਆਉਂਦੇ ਨੇ ਪੰਜਾਬੀ, ਕਿਉਂਕਿ ਪੰਜਾਬ ਦੇ ਪਹਿਲਾਂ ਪੰਜਾਬ 'ਚ ਸੀ ਇਹ, ਉੱਨੀ ਸੌ ਛਿਆਹਠ ਤੋਂ ਪਹਿਲਾਂ ਪੰਜਾਬ ਸੀਗਾ ਇਹ। ਜਿਵੇਂ ਦਿੱਲੀ ਹੈ, ਉੱਨੀ ਸੌ ਬਾਰਾਂ ਤੋਂ ਪਹਿਲਾਂ ਦਿੱਲੀ ਵੀ ਪੰਜਾਬ 'ਚ ਸੀਗੀ। ਉੱਨੀ ਸੌ ਬਾਰਾਂ 'ਚ ਫਿਰ ਕਲਕੱਤੇ ਤੋਂ ਰਾਜਧਾਨੀ ਅੰਗਰੇਜ਼ਾਂ ਨੇ ਲਿਆਂਦੀ ਸੀ। ਐਵੇਂ ਜਿਵੇਂ ਹੌਲੀ ਹੌਲੀ ਸਾਥੋਂ ਸਾਰਾ ਕੁਝ ਖੋਹ ਲਿਆ। ਇਹ ਪੰਜਾਬ ਦਾ ਹਿੱਸਾ ਸੀ, ਪੰਜਾਬ ਦੇ ਨਾਲ ਹੀ ਲੱਗਦਾ ਹੱਦ ਇਹ ਸਾਰਾ ਕੁਝ, ਯਾਨੀ ਕਿ ਵੀ ਸਾਥੋਂ ਹੌਲੀ ਹੌਲੀ ਹੈ ਜਿਹੜਾ ਉਹ ਸੋਲਾਂ ਸੌ ਅੱਸੀ ਫੁੱਟ ਡੂੰਘੀ ਹੈ ਇਹ ਜਿਹੜਾ ਟਾਪੂ ਹੈ, ਇਹ ਪਹਾੜਾਂ ਦੇ ਵਿਚਾਲੇ ਟਾਪੂ ਬਣਾਇਆ ਗਿਆ। ਵੈਸੇ ਤਾਂ ਅੰਗਰੇਜ਼ਾਂ ਦੀ ਦੇਣ ਹੈ, ਅੰਗਰੇਜ਼ਾਂ ਦੇ ਇੰਜੀਨੀਅਰਾਂ ਨੇ ਉਹ ਸ਼ੁਰੂ ਕਰਤੀ ਸੀ। ਚਲੋ ਦੇਸ਼ ਛੱਡ ਕੇ ਚਲੇ ਗਏ, ਉਦੋਂ ਫਿਰ ਇਹ ਤੇਰਾਂ ਸਾਲਾਂ ਬਾਅਦ ਤਿਆਰ ਹੋ ਗਈ ਸੀ ਬਣ ਕੇ। ਬਹੁਤ ਠੰਡੀ ਠੰਡੀ ਹਵਾ ਜਿਹੜੀ, ਪਾਣੀ ਸੋਹਣਾ ਪੀਣ ਯੋਗ ਪਾਣੀ ਹੈ ਇਹ। ਕਈ ਪਿੰਡ ਵੀ ਇਹਦੇ ਵਿੱਚ ਡੁੱਬੇ ਹੋਏ ਨੇ, ਕਿਉਂਕਿ ਜਦੋਂ ਕਬਹਿਰ ਕਰੀ ਤੀ ਇਹ ਟਾਪੂ ਬਣਾਇਆ, ਖੜਾ ਕਰਿਆ, ਪਾਣੀ ਇਕੱਠਾ ਹੋਇਆ ਉਰੇ। ਸੋਲਾਂ ਸੌ ਅੱਸੀ ਫੁੱਟ ਜੋੜ ਨੂੰ ਪਤਾ ਲੱਗਦਾ ਵੀ ਕਿੱਡਾ ਹੁੰਦਾ। ਸੋਲਾਂ ਸੌ ਅੱਸੀ ਫੁੱਟ ਪਾਣੀ ਇਹਦੇ ਵਿੱਚ ਖੜਾ ਹੈ। ਜਦੋਂ ਫੁੱਲ ਭਰ ਜਾਂਦਾ, ਉਰੇ ਤੱਕ ਪਾਣੀ ਆ ਜਾਂਦਾ ਜਿੱਥੇ ਅਸੀਂ ਖੜੇ ਹਾਂ। ਜਦੋਂ ਫੁੱਲ ਭਰਦਾ, ਇੱਥੇ ਤੱਕ ਪਾਣੀ ਆ ਜਾਂਦਾ। ਆਹ ਨਿਸ਼ਾਨੀਆਂ ਨੇ ਪਾਣੀ ਦੀਆਂ, ਦਿਖਾਇਓ ਜੀ। ਆਹ ਨਿਸ਼ਾਨੀਆਂ ਪਾਣੀ ਦੀਆਂ ਦੇਖੋ, ਉੱਪਰ ਤੱਕ ਪਾਣੀ ਵੱਜਿਆ ਹੋਇਆ, ਫੇੜੇ ਪਾਣੀ ਦੇ ਲਫੇੜੇ, ਉਹ ਉੱਪਰ ਤੱਕ ਭਰ ਜਾਂਦਾ ਸਾਰਾ। ਦੇਖ ਲਓ ਵੀ ਕਿੰਨਾ। ਆ ਜਾਓ ਦਿਖਾਓ, ਆ ਜਾਓ ਲਿਆਓ ਨਾਲੇ ਇੱਥੇ ਉਰੇ ਰੱਖਿਓ ਉੱਪਰ, ਇੱਥੇ ਤੱਕ ਪਾਣੀ ਆ ਜਾਂਦਾ ਜੀ ਇਹ ਜਦੋਂ ਫੁੱਲ ਭਰਦਾ। ਨਿਸ਼ਾਨੀਆਂ ਦੇਖੀਆਂ ਨੇ ਪਾਣੀ ਦੀਆਂ ਤੁਹਾਨੂੰ ਵੱਜੀਆਂ ਹੋਈਆਂ, ਉਹ ਐ ਸਾਰਾ ਪਾਣੀ ਦਾ ਭਰ ਜਾਂਦਾ ਇਹ। ਦੇਖ ਲਓ ਵੀ ਕਿੰਨਾ ਪਾਣੀ ਹੋ ਜਾਂਦਾ। ਤਾਂ ਇਸੇ ਤਰ੍ਹਾਂ ਇਹ ਤੁਹਾਨੂੰ ਪੂਰਾ ਦਿਖਾਵਾਂਗੇ, ਵੀਡੀਓ ਸ਼ੇਅਰ ਕਰੀ ਜਾਓ ਚਲਦੇ ਚਲਦੇ। ਆਹ ਦੇਖੋ ਇੱਧਰ ਤੁਹਾਨੂੰ ਨਿਸ਼ਾਨੀਆਂ ਦਿਖਾਈ ਜਾਓ। ਦੇਖੋ ਜੀ, ਸਾਰਾ ਕਾਲਾ ਪਹਾੜ ਦੀਂਦਾ, ਸਾਰਾ ਭਰ ਜਾਂਦਾ। ਫੇਰ ਜਾ ਕੇ ਸੋਲਾਂ ਸੌ ਅੱਸੀ ਫੁੱਟ ਪਾਣੀ ਹੁੰਦਾ। ਪਰ ਅੱਜ ਆਨੰਦ ਮਾਣ ਰਹੇ ਨੇ ਉਰੇ, ਕਿਸ਼ਤੀਆਂ ਨੇ ਲੱਗੀਆਂ ਹੋਈਆਂ ਲਗਭਗ ਪੰਦਰਾਂ ਵੀਹ, ਸਰਕਾਰੀ ਕਿਸ਼ਤੀਆਂ ਵੀ ਨੇ, ਪ੍ਰਾਈਵੇਟ ਠੇਕੇ ਠੇਕੇ ਤੇ ਚੱਲਦਾ ਹੋਊ ਕੰਮ। ਇਸ ਤਰ੍ਹਾਂ ਪਹਾੜਾਂ ਦੀ ਗੋਦ ਦੇ ਵਿੱਚ ਆਲੇ ਦੁਆਲੇ ਪਹਾੜ ਨੇ, ਇੱਕ ਕਸਿਆਰ ਪਹਾੜ ਨੇ, ਬਿਲਕੁਲ ਜਿਵੇਂ ਲਾਈਨ 'ਚ ਹੁੰਦੇ ਨੇ। ਸਾਹਮਣੇ ਨਿਗਾਹ ਮਾਰੋ, ਦੇਖ ਸਕਦੇ ਹੋ ਤਸਵੀਰਾਂ, ਢੋਲ ਬਾਜੇ ਵੱਜ ਰਹੇ ਨੇ। ਦਾ ਝੀਲ ਹੈ, ਤੁਹਾਨੂੰ ਪੂਰੀ ਝੀਲ ਦਿਖਾਵਾਂਗੇ। ਸਿਰਾ ਗੱਲਬਾਤ ਹੋਣ ਵਾਲੀ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸਿਰਾ ਗੱਲਬਾਤ ਹੈ ਜਿਹੜੀ ਹੋਣ ਵਾਲੀ ਹੈ। ਹੌਲੀ ਹੌਲੀ ਉਤਰਨਾ ਪੈਂਦਾ ਕਿਉਂਕਿ ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਸੋਹਣੀਆਂ ਤਸਵੀਰਾਂ ਨੇ ਤੇ ਕਿਸ਼ਤੀਆਂ ਵੀ ਚੱਲ ਰਹੀਆਂ ਨੇ। ਕਿਸ਼ਤੀ ਦੇ ਵਿੱਚ ਜਾਣਾ ਅਸੀਂ ਨੇ ਬਹਿ ਕੇ, ਕਿਸ਼ਤੀ ਦੇ ਵਿੱਚ ਬਹਿ ਕੇ ਜਾਵਾਂਗੇ। ਦੇਖ ਸਕਦੇ ਹੋ ਜੀ ਢੋਲ ਵੱਜ ਰਹੇ ਨੇ, ਦਿਖਾਉਂਦੇ ਆ ਤੁਹਾਨੂੰ।
ਦ੍ਰਿਸ਼ ਹੈ ਜਿਹੜਾ ਬਹੁਤ ਸੋਹਣਾ ਦ੍ਰਿਸ਼ ਹੈ ਜਿਹੜਾ ਬਣਦਾ ਜਾ ਰਿਹਾ ਹੈ। ਆਹ ਦੇਖੋ ਜੀ, ਇੱਥੇ ਵੀ ਰਹਿਣ ਲਈ ਜਗ੍ਹਾ ਬਣੀ ਹੋਈ ਹੈ। ਦਿਖਾਉਂਦੇ ਆ ਵੀ ਬਾਜੇ ਢੋਲਕੀਆਂ ਕਾਹਦੇ ਵੱਜ ਰਹੇ ਨੇ, ਕੋਈ ਵੱਡੀ ਤਿਆਰੀ ਲੱਗਦੀ ਹੈ ਇੱਥੇ। ਤੇ ਇਸ ਤਰ੍ਹਾਂ ਦੇਖੋ ਜੀ, ਇਹ ਇਸ ਤਰ੍ਹਾਂ ਜੀ ਉੱਪਰੋਂ ਆਉਣਾ ਪੈਂਦਾ। ਦੇਖ ਸਕਦੇ ਹੋ ਪਹਾੜਾਂ ਥੱਲੇ ਉਤਰ ਕੇ। ਕੀ ਰੇਟ ਹੈ ਬੋਟ ਦਾ?
ਭਾਈ ਟਾਈਮ ਦੇ ਹਿਸਾਬ ਨਾਲ ਹੈ ਜੀ, ਪੰਦਰਾਂ ਮਿੰਟ ਘੁੰਮਣਾ ਚਾਰ ਸੌ ਰੁਪਇਆ ਜੀ ਫੈਮਿਲੀ ਗਰੁੱਪ ਦਾ।
ਪੰਦਰਾਂ ਮਿੰਟਾਂ ਦਾ ਚਾਰ ਸੌ।
ਫੈਮਿਲੀ ਗਰੁੱਪ ਦਾ ਰੇਟ।
ਕਿੰਨੇ ਬੰਦਿਆਂ ਦਾ?
ਜਿੰਨੇ ਦੀ ਫੈਮਿਲੀ ਮੈਂਬਰ ਹੈ ਜੀ।
ਚਾਹੇ ਦਸ ਹੋਣ ਚਾਹੇ ਪੰਦਰਾਂ। ਠੀਕ ਹੈ।
ਅਗਰ ਅੱਧਾ ਘੰਟਾ ਘੁੰਮਣਾ ਸੱਤ ਸੌ ਹੈ ਜੀ।
ਅੱਧੇ ਘੰਟੇ ਦਾ ਸੱਤ ਸੌ ਹੈ। ਠੀਕ ਹੈ।
ਅਗਰ ਇੱਕ ਘੰਟਾ ਘੁੰਮਣਾ ਤਾਂ ਬਾਰਾਂ ਸੌ ਰੁਪਇਆ ਜੀ। ਟਾਪੂ ਦਾ ਰਾਉਂਡ, ਟਾਪੂ ਦੇ ਦਸ ਪੰਦਰਾਂ ਮਿੰਟ ਰੁਕ ਕੇ ਆਉਂਦੇ।
ਘੰ ਇੱਕ ਘੰਟੇ ਦਾ ਪੰਦਰਾਂ ਸੌ, ਬਾਰਾਂ ਸੌ ਰੁਪਈਆ।
ਬਾਰਾਂ ਸੌ।
ਕੁੱਲ ਬੰਦੇ ਕਿੰਨੇ ਬਹਿ ਜਾਂਦੇ ਨੇ ਵੈਸੇ?
ਸਰ ਫੈਮਿਲੀ ਗਰੁੱਪ ਹੀ ਲੈ ਕੇ ਜਾਂਦੇ ਜ਼ਿਆਦਾ।
ਅੱਛਾ, ਜਾਂ ਵੈਸੇ ਟੂਰ ਤੇ ਆਏ ਆ ਪੰਜ ਸੱਤ ਜਣੇ।
ਹਾਂਜੀ ਹਾਂਜੀ ਬਸ।
ਠੀਕ ਹੈ। ਦੇਖ ਸਕਦੇ ਹੋ ਵੀ ਤਿੰਨ ਰੇਟ ਨੇ ਬਾਈ ਦੇ, ਚਾਰ ਸੌ, ਸੱਤ ਸੌ, ਬਾਰਾਂ ਸੌ। ਦੇਖ ਸਕਦੇ ਹੋ ਬੋਟਿੰਗ ਸਾਹਮਣੇ ਤੁਹਾਨੂੰ ਦਿਖਾਵਾਂਗੇ ਪੂਰਾ ਆਨੰਦ ਬੋਟਿੰਗ ਦਾ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਇਹ, ਆਹ ਦੇਖੋ ਜੀ, ਪੂਰਾ ਟਾਪੂ ਹੈ ਜਿਹੜਾ ਇਹ ਬਹੁਤ ਵੱਡਾ ਟਾਪੂ ਹੈ। ਅਸੀਂ ਟਾਪੂ ਦੇ ਕਿਨਾਰੇ ਤੇ ਪਹੁੰਚ ਚੁੱਕੇ ਹਾਂ। ਪਾਣੀ ਹੈ ਜਿਹੜਾ ਨਿਰਮਲ, ਪੀਣ ਯੋਗ, ਪੀਣ ਯੋਗ ਪਾਣੀ ਹੈ।